ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ ਸਾਡਾ ਚੈਨਲ Awaaz E Khalaq। ਮੇਰੇ ਨਾਲ ਨੇ ਸਰਦਾਰ ਤਰਲੋਚਨ ਸਿੰਘ ਭਮੱਦੀ। ਭਮੱਦੀ ਸਾਹਿਬ, ਸਵਾਗਤ।
ਬਹੁਤ ਬਹੁਤ ਧੰਨਵਾਦ ਸਰਦਾਰ ਕੁਲਦੀਪ ਸਿੰਘ ਜੀ ਤੇ Awaaz E Khalaq ਦੇ ਸਾਰੇ ਦਰਸ਼ਕਾਂ ਦਾ, ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਪੰਜਾਬ ਚੋਣਾਂ ਕਰਕੇ ਬਹੁਤ ਦਿਲਚਸਪ ਚਰਚਾ ਦੇ ਵਿੱਚ ਸ਼ਾਮਲ ਹੋ ਰਿਹਾ ਹੈ। ਜਿੱਥੇ ਸੰਗਰੂਰ ਦਾ ਜ਼ਿਕਰ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਕੀਤਾ, ਉੱਥੇ ਅਸੀਂ ਅੱਜ ਇੱਕ ਪੰਥਕ ਸਮਝੇ ਜਾਂਦੇ ਹਲਕਾ ਖਡੂਰ ਸਾਹਿਬ ਦਾ ਕੁਝ ਜ਼ਿਕਰ ਤੁਹਾਡੇ ਨਾਲ ਸਾਂਝਾ ਕਰਨਾ ਹੈ। ਖਡੂਰ ਸਾਹਿਬ ਦੀ ਪਵਿੱਤਰ ਧਰਤੀ, ਇਤਿਹਾਸਕ ਇਮਾਰਤ ਦੇ ਨਾਮ ਤੇ ਬਣਿਆ ਇਹ ਲੋਕ ਸਭਾ ਹਲਕਾ, ਜਿਹਨੂੰ ਪੰਥਕ ਲੋਕ ਸਭਾ ਹਲਕਾ ਵੀ ਆਖਿਆ ਜਾਂਦਾ ਹੈ। ਇੱਥੇ ਕੁਝ ਪ੍ਰਮੁੱਖ ਉਮੀਦਵਾਰਾਂ ਤੇ ਪਹਿਲਾਂ ਥੋੜ੍ਹੀ ਜਿਹੀ ਤੁਹਾਨੂੰ ਜਾਣਕਾਰੀ ਦੇਣ ਦਾ ਯਤਨ ਕਰਾਂ। ਇਹ ਲੋਕ ਸਭਾ ਹਲਕਾ ਇਸ ਕਰਕੇ ਵੀ ਚਰਚਾ ਵਿੱਚ ਆਇਆ ਕਿ ਇੱਥੋਂ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਐਲਾਨ ਕੀਤਾ ਗਿਆ ਕਿ ਇਸ ਲੋਕ ਸਭਾ ਹਲਕੇ ਤੋਂ ਚੋਣ ਆ ਜਿਹੜੀ ਲੋਕ ਸਭਾ ਦੀ ਲੜੀ ਜਾਵੇ ਤੇ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੈਠੇ ਇਹ ਚੋਣ ਲੜਨਗੇ। ਇਸ ਤੋਂ ਪਹਿਲਾਂ ਇੱਕ ਵੇਰਾ ਉੱਨੀ ਸੌ ਉਣਾਨਵੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ, ਜਦੋਂ ਤਰਨਤਾਰਨ ਲੋਕ ਸਭਾ ਹਲਕਾ ਸੀ, ਖੇਤਰ ਇਹੀ ਸੀ, ਨਾਮ ਤਰਨਤਾਰਨ ਸੀ, ਉਦੋਂ ਇਸ ਹਲਕੇ ਤੋਂ ਚਾਰ ਲੱਖ ਨੱਬੇ ਹਜ਼ਾਰ ਦੇ ਲਗਭਗ ਵੋਟਾਂ ਲੈ ਕੇ ਇੱਥੋਂ ਮੈਂਬਰ ਪਾਰਲੀਮੈਂਟ ਬਣੇ ਸਨ ਤੇ ਉਹ ਜੇਲ੍ਹ ਤੋਂ ਬਾਹਰ ਨਿਕਲੇ ਸਨ, ਉਹ ਜੇਲ੍ਹ ਵਿੱਚ ਸਨ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਦੋਂ ਅੰਮ੍ਰਿਤਪਾਲ ਸਿੰਘ ਹੁਣ ਚੋਣ ਮੈਦਾਨ ਦੇ ਵਿੱਚ ਆਉਂਦੇ ਨੇ, ਸ਼੍ਰੋਮਣੀ ਅਕਾਲੀ ਦਲ ਨੇ ਇਹ ਹਲਕਾ ਖਾਲੀ ਛੱਡਿਆ ਹੋਇਆ ਸੀ, ਹਾਲੇ ਉਮੀਦਵਾਰ ਨਹੀਂ ਐਲਾਨਿਆ ਸੀ। ਜਦੋਂ ਕਨਸੋਆਂ ਬਾਹਰ ਆਉਂਦੀਆਂ ਨੇ ਕਿ ਅੰਮ੍ਰਿਤਪਾਲ ਜੀ ਚੋਣ ਲੜਨਗੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਹਲੀ ਨਾਲ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਜਾਂਦਾ ਹੈ। ਬਿਕਰਮ ਸਿੰਘ ਮਜੀਠੀਆ ਇਸ ਹਲਕੇ ਦੇ ਚੋਣ ਇੰਚਾਰਜ ਸਨ। ਉਸ ਤੋਂ ਬਾਅਦ ਕੁਲਬੀਰ ਸਿੰਘ ਜੀਰਾ ਕਾਂਗਰਸ ਪਾਰਟੀ ਦੇ ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਆਏ ਨੇ। ਕਾਂਗਰਸ ਪਾਰਟੀ ਨੇ ਲੇਟ ਉਮੀਦਵਾਰ ਐਲਾਨਿਆ, ਜਿੱਥੋਂ ਰਾਣਾ ਗੁਰਜੀਤ ਤੇ ਹੋਰ ਆਗੂਆਂ ਦੇ ਨਾਮ ਬੜੀ ਸ਼ਿੱਦਤ ਨਾਲ ਲਏ ਜਾਂਦੇ ਸਨ। ਇੱਕ ਹੋਰ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਐਲਾਨੇ ਗਏ ਨੇ ਮਨਜੀਤ ਸਿੰਘ ਮੰਨਾ, ਜਿਹੜੇ ਕਿ ਸਾਬਕਾ ਵਿਧਾਇਕ ਨੇ। ਉਹਨਾਂ ਦਾ ਪਿਛੋਕੜ ਆ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹੈ ਤੇ ਕੁਝ ਕਾਰਨਾਂ ਕਰਕੇ ਉਹ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਸਨ। ਆਮ ਆਦਮੀ ਪਾਰਟੀ ਵੱਲੋਂ ਇੱਥੋਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਚੋਣ ਮੈਦਾਨ ਦੇ ਵਿੱਚ ਨੇ ਤੇ ਜਦੋਂ ਵੱਡੇ ਚਿਹਰੇ ਚੋਣ ਮੈਦਾਨ ਵਿੱਚ ਇਸ ਪੰਥਕ ਹਲਕੇ ਵਿੱਚ ਆਉਂਦੇ ਨੇ ਤੇ ਚਰਚਾ ਹੋਰ ਵਡੇਰੀ ਹੋ ਜਾਂਦੀ ਹੈ, ਚਰਚਾ ਕੁਝ ਹੋਰ ਤਰ੍ਹਾਂ ਦੀ ਹੋ ਜਾਂਦੀ ਹੈ। ਹੁਣ ਅਸੀਂ ਸਰਦਾਰ ਤਰਲੋਚਨ ਸਿੰਘ ਭਮੱਦੀ ਹੋਰਾਂ ਤੋਂ ਇਹ ਜਾਣਨ ਦਾ ਯਤਨ ਕਰੀਏ, ਕਿਉਂਕਿ ਕੁਲਬੀਰ ਸਿੰਘ ਜੀਰਾ ਪੰਥਕ ਪਰਿਵਾਰ ਦੇ ਵਿੱਚੋਂ ਆਉਂਦੇ ਨੇ, ਕਿਉਂਕਿ ਉਹਨਾਂ ਦੇ ਪਿਤਾ ਇੰਦਰਜੀਤ ਸਿੰਘ ਜੀਰਾ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਤੇ ਮੰਤਰੀ ਰਹੇ ਨੇ। ਮੰਨਾ ਜੀ ਪੰਥਕ ਅਕਾਲੀ ਵਿਰਾਸਤ ਦੇ ਵਿੱਚੋਂ ਆਉਂਦੇ ਨੇ, ਭਾਈ ਅੰਮ੍ਰਿਤਪਾਲ ਸਿੰਘ ਜੀ ਆਉਂਦੇ ਨੇ, ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਦੇ ਉਮੀਦਵਾਰ ਨੇ। ਕਿਸ ਨਜ਼ਰੀਏ ਨਾਲ ਹੁਣ ਤੁਸੀਂ ਲੋਕ ਸਭਾ ਦੀ ਚੋਣ ਨੂੰ ਇੱਥੋਂ ਵੇਖ ਰਹੇ ਹੋ?
ਜਦੋਂ ਅਸੀਂ ਚੋਣ ਹਲਕਾ ਖਡੂਰ ਸਾਹਿਬ ਤੇ ਆਪਣਾ ਧਿਆਨ ਕੇਂਦਰਿਤ ਕਰਦੇ ਹਾਂ, ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਉਮੀਦਵਾਰ ਸਰਦਾਰ ਵਿਰਸਾ ਸਿੰਘ ਵਲਟੋਹਾ ਨੂੰ ਐਲਾਨ ਕਰ ਦਿੱਤਾ, ਇਹਦੇ ਨਾਲ ਇੱਕਦਮ ਜਿੰਨੇ ਵੀ ਅਸੀਂ ਪੰਜਾਬ ਦੇ ਵਸਣ ਵਾਲੇ ਹਾਂ ਜਾਂ ਜਿੰਨੇ ਵੀ ਪੰਜਾਬੀ, ਖਾਸ ਤੌਰ ਤੇ ਸਿੱਖ ਸਮਾਜ ਆ ਜਿਹੜਾ ਦੂਰ ਵਿਦੇਸ਼ਾਂ ਵਿੱਚ ਵਸਦਾ, ਉਹਨਾਂ ਦਾ ਧਿਆਨ ਆ ਜਿਹੜਾ ਸੰਗਰੂਰ ਤੋਂ ਇੱਕਦਮ ਪਰੇ ਹੋ ਕੇ ਖਡੂਰ ਸਾਹਿਬ ਨਾਲ ਜੁੜ ਗਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਹ ਦਾਅਵਾ ਵੀ ਕਰਦਾ ਵੀ ਅਸੀਂ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹਾਂ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਸਭ ਤੋਂ ਵੱਡੀ ਧਾਰਮਿਕ ਸੰਸਥਾ, ਇਹ ਲਗਭਗ ਸ਼੍ਰੋਮਣੀ ਅਕਾਲੀ ਦਲ ਦੇ ਦਿਸ਼ਾ ਨਿਰਦੇਸ਼ਾਂ ਵਿੱਚ ਕੰਮ ਕਰਦੀ ਆ ਤੇ ਬਹੁਤਾ ਸਮਾਂ ਉਹਨਾਂ ਦੀ ਜਿਹੜੇ ਬੰਦੇ ਨੇ ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਅਹੁਦੇਦਾਰ ਹੁੰਦੇ ਨੇ। ਮੈਂ ਉਸ ਪੱਖ ਤੇ ਨੂੰ ਨਹੀਂ ਜਾਣਾ, ਮੈਂ ਰਾਜਨੀਤਿਕ ਜਿਹੜਾ ਵਰਤਮਾਨ ਸਮੇਂ ਦਾ ਮਾਹੌਲ ਆ, ਕਿਉਂਕਿ ਸਾਡੇ ਮਿੰਟ ਸੀਮਿਤ ਹੁੰਦੇ ਨੇ ਤੇ ਉਹਨਾਂ ਵਿੱਚ ਵੱਡੀਆਂ ਚਰਚਾਵਾਂ ਹੁੰਦੀਆਂ ਨੇ, ਇਹਨੂੰ ਆਪਾਂ ਵਿਆਖਿਆ ਵਿੱਚ ਨਹੀਂ ਲੈ ਕੇ ਜਾ ਸਕਦੇ। ਸਰਦਾਰ ਵਿਰਸਾ ਸਿੰਘ ਵਲਟੋਹੇ ਦੇ ਉਮੀਦਵਾਰ ਬਣਾਏ ਜਾਣ ਤੋਂ ਬਾਅਦ ਇੱਕਦਮ ਖਡੂਰ ਸਾਹਿਬ ਦੇ ਚੋਣ ਹਲਕੇ ਦੇ ਵਿੱਚ ਨਾ ਬਹੁਤ ਵੱਡੀ ਤਬਦੀਲੀ ਆਈ। ਅਸਲ ਵਿੱਚ ਇਹ ਤਬਦੀਲੀ ਦੇ ਜਿਹੜੇ ਸੰਕੇਤ ਨੇ ਉਹ ਉਦੋਂ ਆਉਣੇ ਸ਼ੁਰੂ ਹੋਏ ਜਦੋਂ ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ ਇਹ ਫੈਸਲਾ ਕਰਦੇ ਨੇ ਵੀ ਉਹਨਾਂ ਨੇ ਚੋਣ ਲੜਨੀ ਆ, ਤੇ ਲੋਕ ਇਹ ਸੋਚਣ ਲੱਗ ਗਏ ਸੀ ਵੀ ਹੁਣ ਸ਼੍ਰੋਮਣੀ ਅਕਾਲੀ ਦਲ ਕੀ ਕਰੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਆਮ ਤੌਰ ਤੇ ਕਹਿੰਦਾ ਰਿਹਾ ਵੀ ਅਸੀਂ ਬੰਦੀ ਸਿੱਖਾਂ ਵਾਸਤੇ ਬਹੁਤ ਕੁਝ ਕਰ ਰਹੇ ਹਾਂ, ਜਦੋਜਹਿਦ ਕਰ ਰਹੇ ਹਾਂ, ਵਕੀਲ ਕਰ ਰਹੇ ਹਾਂ ਉਹਨਾਂ ਦੇ ਹੱਕ ਵਿੱਚ, ਕਿਉਂਕਿ ਇਹ ਪੰਥਕ ਮੁੱਦਾ, ਇਹ ਸਿੱਖੀ ਨਾਲ ਜੁੜਿਆ ਮੁੱਦਾ, ਤੇ ਸ਼੍ਰੋਮਣੀ ਅਕਾਲੀ ਦਲ ਭਾਵੇਂ ਅੱਜ ਦੇ ਸਾਡੇ ਸੰਵਿਧਾਨ ਦੇ ਸੰਵਿਧਾਨ ਦੀ ਰੋਸ਼ਨੀ ਵਿੱਚ ਕੋਈ ਵੀ ਪਾਰਟੀ ਆਪਣੀ ਧਾਰਮਿਕ ਗਤੀਵਿਧੀਆਂ ਨਹੀਂ ਚਲਾ ਸਕਦੀ, ਪਰ ਜਦੋਂ ਧਿਆਨ ਨਾਲ ਵੇਖਾਂਗੇ ਜਿਹੜੀ ਸਾਡੀ ਵੱਡੀ ਪਾਰਟੀ ਆ ਭਾਜਪਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਭਾਰਤੀ ਜਨਤਾ ਪਾਰਟੀ, ਉਹ ਇਹ ਗੱਲ ਬਿਲਕੁਲ ਸਪਸ਼ਟ ਹੈ, ਇਹਦੇ ਵਿੱਚ ਇਹਨੂੰ ਤੁਸੀਂ ਲੁਕੋ ਕੇ ਨਹੀਂ ਵੇਖ ਸਕਦੇ। ਉਹਨਾਂ ਦਾ ਇੱਕ ਧਾਰਮਿਕ ਏਜੰਡਾ, ਧਾਰਮਿਕ ਏਜੰਡੇ ਦੇ ਉੱਤੇ ਉਹ ਕੰਮ ਕਰ ਰਹੀ ਹੈ। ਬਹੁਤ ਵੱਡੀ ਵਿਚਾਰ ਚਰਚਾ ਇਹਦੇ ਤੇ ਕੀਤੀ ਜਾ ਸਕਦੀ ਆ ਬਈ ਉਹ ਇੱਕ ਏਜੰਡਾ ਲੈ ਕੇ ਚੱਲੇ ਹੋਏ ਨੇ ਤੇ ਉਹ ਲੁਕਾਉਂਦੇ ਵੀ ਨਹੀਂ ਆਪਣੇ ਏਜੰਡੇ। ਹੁਣ ਸਿੱਖ ਧਰਮ ਵਿੱਚ ਸਾਡੇ ਕੋਲ ਬੁਨਿਆਦੀ ਤੱਤ ਸਾਹਮਣੇ ਆ ਗਿਆ ਵੀ ਸਾਡੀ ਮੀਰੀ ਤੇ ਪੀਰੀ ਦਾ ਇੱਕ ਸੰਕਲਪ ਆ, ਇੱਕ ਸਿਧਾਂਤ ਆ। ਧਰਮ ਤੇ ਰਾਜਨੀਤੀ ਸ਼੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ, ਇਹਦਾ ਸਾਡੇ ਕੋਲ ਸਬੂਤ ਆ। ਮੀਰੀ ਤੇ ਪੀਰੀ ਦੇ ਦੋ ਤੇਗਾਂ ਸਾਡੇ ਸਾਹਮਣੇ ਆ ਗਈਆਂ। ਲੇਕਿਨ ਅਕਸਰ ਇਹ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਆ ਨਾ ਵੀ ਬੰਦੇ ਨੂੰ ਆਪਣੀ ਜ਼ਬਾਨ ਵਿੱਚੋਂ ਗੱਲ ਬਹੁਤ ਸੋਚ ਸਮਝ ਕੇ ਕੱਢਣੀ ਚਾਹੀਦੀ ਆ, ਵੀ ਪਤਾ ਨਹੀਂ ਉਹਦੀ ਆਖੀ ਗੱਲ ਉਹਨੂੰ ਕਦੋਂ ਕਟਹਿਰੇ 'ਚ ਖੜਾ ਕਰ ਦੇਵੇ। ਸਿਆਣੇ ਕਹਿੰਦੇ ਹੁੰਦੇ ਸੀ ਵੀ ਬੰਦੇ ਨੂੰ ਤੋਲ ਕੇ ਬੋਲਣਾ ਚਾਹੀਦਾ, ਬਹੁਤ ਸੋਚ ਕੇ ਬੋਲਣਾ ਚਾਹੀਦਾ। ਪਾਰਟੀਆਂ ਦੇ ਉੱਤੇ ਗੱਲ ਲਾਗੂ ਆ। ਹੁਣ ਸ਼੍ਰੋਮਣੀ ਅਕਾਲੀ ਦਲ ਜੋ ਕੁਝ ਕਹਿੰਦਾ ਰਿਹਾ ਤੇ ਹੁਣ ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਮੁਕਾਬਲੇ ਤੇ ਆਪਣਾ ਉਮੀਦਵਾਰ ਖੜਾ ਕਰਨਾ, ਬਹੁਤ ਤਕੜਾ ਸੰਘਰਸ਼ ਵਿੱਚ ਸਰਦਾਰ ਵਿਰਸਾ ਸਿੰਘ ਵਲਟੋਹੇ ਨੇ ਜੇਲ੍ਹ ਕੱਟੀ ਆ। ਉਹ ਅਕਸਰ ਆਪਣੇ ਸ਼ਬਦਾਂ ਵਿੱਚ ਜ਼ਿਕਰ ਕਰਦੇ ਨੇ, ਉਹਨਾਂ ਤੇ ਬਹੁਤ ਤਸ਼ੱਦਦ ਹੋਇਆ।
ਤੇ ਚੋਣ ਲੜਨਾ ਉਹਨਾਂ ਦਾ ਅਧਿਕਾਰ ਆ, ਕੋਈ ਵੀ ਬੰਦਾ ਚੋਣ ਲੜ ਸਕਦਾ। ਤੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ, ਲੋਕਾਂ ਦੇ ਦੁੱਖ ਸੁੱਖ ਵਿੱਚ ਜਾਂਦੇ ਨੇ, ਕੰਮਕਾਰ ਕਰਦੇ ਨੇ, ਸਰਕਾਰੀ ਦਰਬਾਰੇ ਜਿੱਥੇ ਪਹੁੰਚ ਹੁੰਦੀ ਆ ਉਹ ਵੀ ਕਰਦੇ ਨੇ। ਸਰਦਾਰ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਵੀ ਉਹ ਉਹ ਤਕੜੇ ਹੋ ਕੇ ਹਾਂ ਦਾ ਨਾਅਰਾ ਮਾਰਦੇ ਰਹੇ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਹੁਣ ਜਦੋਂ ਚੋਣ ਦ੍ਰਿਸ਼ ਆ ਗਿਆ ਤੇ ਸਰਦਾਰ ਕੁਲਦੀਪ ਸਿੰਘ, ਮੈਨੂੰ ਇਹ ਗੱਲ ਕਹਿਣ ਵਿੱਚ ਕੋਈ ਝਿਜਕ ਨਹੀਂ ਹੈਗੀ, ਮੈਨੂੰ ਲੱਗਦਾ ਕਿ ਸਰਦਾਰ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੇ ਫੈਸਲੇ ਨੇ ਕੇਵਲ ਖਡੂਰ ਸਾਹਿਬ ਨੂੰ ਪ੍ਰਭਾਵਿਤ ਨਹੀਂ ਕਰਨਾ, ਇਹਨੇ ਸੰਗਰੂਰ ਨੂੰ ਵੀ ਪ੍ਰਭਾਵਿਤ ਕਰਨਾ। ਕਿਉਂਕਿ ਇਹ ਦ੍ਰਿਸ਼ ਜਿਹੜਾ ਸਾਡੇ ਸਾਹਮਣੇ ਆਇਆ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਜਿਹੜੇ ਕਿ ਇਹ ਗੱਲ ਲੈ ਕੇ ਚੱਲਦੇ ਨੇ ਕਿ ਉਹ ਪੰਥਕ ਉਮੀਦਵਾਰ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਪੰਥ ਦੀ ਚੜ੍ਹਦੀ ਕਲਾ ਉਹਨਾਂ ਦਾ ਮਿਸ਼ਨ ਆ, ਤੇ ਉਹ ਬੜੇ ਆਪਣੇ ਸ਼ਬਦਾਂ ਦੇ ਵਿੱਚ ਉਹ ਖਾਲਿਸਤਾਨ ਦੀ ਗੱਲ ਵੀ ਕਰਦੇ ਨੇ ਤੇ ਸੰਵਿਧਾਨ ਅਧੀਨ ਉਹ ਚੋਣ ਵੀ ਲੜਦੇ ਨੇ। ਲੇਕਿਨ ਖਡੂਰ ਸਾਹਿਬ ਵਿੱਚ ਅੰਮ੍ਰਿਤਪਾਲ ਸਿੰਘ ਖਾਲਸਾ ਜਦੋਂ ਇਹ ਐਲਾਨ ਕਰਦੇ ਨੇ, ਉਹਨਾਂ ਦੇ ਪਰਿਵਾਰ ਵੱਲੋਂ ਐਲਾਨ ਹੁੰਦਾ ਵੀ ਚੋਣ ਲੜਨੀ ਆ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਆਪਣੇ ਉਮੀਦਵਾਰ ਨੂੰ ਉੱਥੋਂ ਵਾਪਸ ਲੈ ਲੈਂਦੇ। ਹੁਣ ਜਦੋਂ ਵਾਪਸ ਲੈ ਲੈਂਦੇ ਨੇ ਵੀ ਜਿੰਨੇ ਵੀ ਸਰਦਾਰ ਅੰਮ੍ਰਿਤਪਾਲ ਸਿੰਘ ਦੇ ਸ਼ੁਭ ਚਿੰਤਕ ਨੇ, ਉਹਨਾਂ ਦੇ ਖੈਰ ਖਵਾਹ ਨੇ, ਉਹਨਾਂ ਨੂੰ ਪਿਆਰ ਕਰਨ ਵਾਲੇ ਨੇ, ਕਿਉਂਕਿ ਹਰ ਬੰਦੇ ਨੂੰ ਪਿਆਰ ਕਰਨ ਵਾਲੇ ਲੋਕ ਵੀ ਹੁੰਦੇ ਨੇ, ਹਰ ਬੰਦੇ ਤੋਂ ਦੂਰੀ ਬਣਾ ਕੇ ਚੱਲਣ ਵਾਲੇ ਲੋਕ ਵੀ ਹੁੰਦੇ ਨੇ। ਲੇਕਿਨ ਅੰਮ੍ਰਿਤਪਾਲ ਸਿੰਘ ਨੂੰ ਲੋਕ ਜਿਹੜੇ ਪਿਆਰ ਕਰਦੇ ਨੇ, ਉਹਨਾਂ ਨੇ ਕੇਵਲ ਖਡੂਰ ਸਾਹਿਬ ਵਿੱਚ ਨਹੀਂ ਫਰਕ ਪਾਉਣਾ, ਉਹਨਾਂ ਦੇ ਜਿਹੜੇ ਹਰਮਨ ਪਿਆਰੇ ਬੰਦੇ ਨੇ, ਜਿਹੜੇ ਉਹਨਾਂ ਨੂੰ ਪਿਆਰ ਕਰਨ ਵਾਲੇ ਬੰਦੇ ਨੇ, ਉਹਨਾਂ ਨੇ ਸੰਗਰੂਰ ਦੀ ਜਿਹੜੀ ਇਲੈਕਸ਼ਨ ਆ ਉਹਦਾ ਦ੍ਰਿਸ਼ ਵੀ ਚੇਂਜ ਕਰ ਦੇਣਾ। ਜਿਹੜੇ ਬੰਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਜਰਾ ਕੁ ਵਿੱਥ ਨਾਲ ਚੱਲਣ ਦਾ ਫੈਸਲਾ ਕਰਨ ਲਈ ਮਨ ਬਣਾਈ ਬੈਠੇ ਸਨ, ਤੇ ਹੁਣ ਉਹ ਸਪਸ਼ਟ ਰੂਪ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਵਿੱਚ ਆਉਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਇਹ ਦੋਨੋਂ ਜਿਹੜੇ ਚੋਣ ਹਲਕੇ ਨੇ, ਇਹਨਾਂ ਦੇ ਵਿੱਚ ਇਹ ਪ੍ਰਭਾਵ ਸਪਸ਼ਟ ਦੇਖਿਆ ਜਾਊਗਾ। ਤੇ ਹੁਣ ਜਦੋਂ ਜਦੋਂ ਅਸੀਂ ਅੱਗੇ ਜਾਵਾਂਗੇ, ਇਹਦੇ ਵਿੱਚ ਸਾਰਾ ਦ੍ਰਿਸ਼ ਸਾਡੇ ਸਾਹਮਣੇ ਆਉਂਦਾ ਜਾਊਗਾ।
ਮੈਂ ਗੱਲ ਕੀਤੀ ਸੀ ਪੰਥਕ ਵਿਰਾਸਤ ਦੇ ਹਲਕੇ ਦੀ। ਕੁਲਬੀਰ ਸਿੰਘ ਜੀਰਾ ਪੰਥਕ ਪਰਿਵਾਰ ਦੇ ਵਿੱਚੋਂ ਸਾਰੇ ਪੰਥਕ ਉਮੀਦਵਾਰ ਜਦੋਂ ਆ ਜਾਂਦੇ ਨੇ, ਇਹੋ ਜਿਹੇ ਹਾਲਾਤਾਂ ਵਿੱਚ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਆ ਜਿਹੜੀ, ਕਿਉਂਕਿ ਕਾਂਗਰਸ ਪਾਰਟੀ ਦੀ ਗੱਲ ਅਲੱਗ ਆ, ਚਲੋ ਮੰਨਿਆ ਜਾ ਸਕਦਾ, ਭਾਰਤੀ ਜਨਤਾ ਪਾਰਟੀ ਦੀ, ਇਸ ਹਲਕੇ ਨੂੰ ਪੰਥਕ ਵਿਰਾਸਤ ਵਾਲਾ ਹਲਕਾ ਮੰਨਿਆ ਜਾਂਦਾ ਹੈ। ਤੇ ਇਨ ਫਿਊਚਰ ਭਾਈ ਅੰਮ੍ਰਿਤਪਾਲ ਸਿੰਘ ਦਾ ਭਵਿੱਖ ਇੱਥੇ ਕਿਹੋ ਕਿਹੋ ਜਿਹਾ ਤੁਹਾਨੂੰ ਨਜ਼ਰ ਆਉਂਦਾ, ਕਿੱਦਾਂ ਲੱਗਦਾ?
ਮੈਂ ਜਦੋਂ ਇਸ ਚੋਣ ਦ੍ਰਿਸ਼ ਦਾ ਜ਼ਿਕਰ ਕਰੂੰਗਾ, ਦੇਖੋ ਇਲੈਕਸ਼ਨ ਨੇ ਜਿਉਂ-ਜਿਉਂ ਅੱਗੇ ਜਾਣਾ, ਜਦੋਂ ਪੇਪਰ ਭਰੇ ਜਾਣੇ ਨੇ, ਅਸਲੀ ਗੱਲ ਤਾਂ ਉਦੋਂ ਹੀ ਸਾਹਮਣੇ ਆਉਣੀ ਹੈ। ਲੇਕਿਨ ਇਹ ਇੱਕ ਪੰਜਾਬੀ ਦੀ ਗੱਲ ਅਸੀਂ ਚਰਚਾ ਵਿੱਚ ਕਰਦੇ ਹਾਂ ਵੀ ਅਕਲ ਮੁੱਲ ਨੂੰ ਨਹੀਂ ਮਿਲਦੀ। ਸੱਚੀ ਗੱਲ ਹੈ, ਕੁਦਰਤ ਜਿਹਨੂੰ ਦੇ ਦੇਵੇ। ਇਹ ਚੋਣ ਮੁਹਿੰਮ ਦੇ ਵਿੱਚ ਦੋ ਗੱਲਾਂ ਹੋਰ ਬਹੁਤ ਧਿਆਨ ਮੰਗਦੀਆਂ ਨੇ, ਕਿਉਂਕਿ ਇੱਥੇ ਤਕੜੇ ਦਾਅਵੇਦਾਰਾਂ ਵਿੱਚ ਸਰਦਾਰ ਗੁਰਜੀਤ ਸਿੰਘ ਰਾਣਾ ਦਾ ਜ਼ਿਕਰ ਹੁੰਦਾ ਰਿਹਾ। ਉਹ ਆਪਣੇ ਪੁੱਤਰ ਨੂੰ ਚੋਣ ਲੜਾਉਣੀ ਚਾਹੁੰਦੇ ਸਨ, ਉਹਨਾਂ ਦਾ ਇਹ ਨਿੱਜੀ ਹਲਕਾ ਵੀ ਆ। ਤੇ ਕਾਂਗਰਸ ਪਾਰਟੀ ਵੱਲੋਂ ਸਰਦਾਰ ਪ੍ਰਗਟ ਸਿੰਘ ਜਿਹੜੇ ਓਲੰਪੀਅਨ ਨੇ ਤੇ ਜਿਹਨਾਂ ਦਾ ਗੱਲ ਕਰਨ ਦਾ ਅੰਦਾਜ਼ ਬਹੁਤ ਪਿਆਰਾ, ਉਹ ਕਾਂਗਰਸ ਪਾਰਟੀ ਵਿੱਚ ਨੇ। ਤੇ ਉਹਨਾਂ ਉੱਤੇ ਉਹਨਾਂ ਨੇ ਕਿਉਂਕਿ ਆਪਣੀ ਬੋਲਚਾਲ ਵਿੱਚ ਇਹ ਗੱਲ ਕਹੀ ਸੀ ਵੀ ਮੈਨੂੰ ਜਿੱਥੇ ਮਰਜ਼ੀ ਭੇਜ ਦਿਓ।
ਤੇ ਹੁਣ ਜਦੋਂ ਇਹ ਗੱਲ ਚੱਲੀ ਵੀ ਸਰਦਾਰ ਪ੍ਰਗਟ ਸਿੰਘ ਨੂੰ ਉੱਥੇ ਭੇਜਿਆ ਜਾਵੇ, ਤੇ ਪ੍ਰਗਟ ਸਿੰਘ ਨੇ ਖਡੂਰ ਸਾਹਿਬ ਜਾਣ ਤੋਂ, ਜੋ ਮੇਰੀਆਂ ਸੂਚਨਾਵਾਂ ਨੇ, ਇਨਕਾਰ ਕੀਤਾ। ਇਹ ਉਹਨਾਂ ਦੀ ਰਾਜਨੀਤਿਕ ਸੋਚਣੀ ਤੇ ਫੈਸਲਾ ਕਰਨ ਦੀ ਜਿਹੜੀ ਉਹਨਾਂ ਦੀ ਤਕਨੀਕ ਆ ਨਾ, ਇਹ ਉਹਨਾਂ ਦੇ ਕੱਦ ਨੂੰ ਹੋਰ ਵੱਡਾ ਕਰਦੀ ਆ, ਕਿਉਂਕਿ ਹਰ ਰਾਜਨੀਤਿਕ ਬੰਦਾ ਸਮਝਦਾ ਵੀ ਹੁਣ ਜਿਹੜੇ ਸਮੀਕਰਨ ਨੇ ਬਿਲਕੁਲ ਤਬਦੀਲ ਹੋ ਜਾਣੇ। ਅੰਮ੍ਰਿਤਪਾਲ ਸਿੰਘ ਖਾਲਸਾ ਦੇ ਚੋਣ ਮੈਦਾਨ ਵਿੱਚ ਆਉਣ ਨਾਲ ਦ੍ਰਿਸ਼ ਨੇ ਉਹ ਨਹੀਂ ਰਹਿਣਾ ਜਿਹੜਾ ਸਾਨੂੰ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਦਿਖਦਾ ਸੀ, ਦ੍ਰਿਸ਼ ਬਿਲਕੁਲ ਚੇਂਜ ਹੋ। ਦੂਜੀ ਗੱਲ, ਰਾਣਾ ਗੁਰਜੀਤ ਸਿੰਘ ਦਾ ਜ਼ਿਕਰ ਕਰੀਏ ਆਪਾਂ, ਤੇ ਉਹਨਾਂ ਨੇ ਵੀ ਬੜੇ ਤਰੀਕੇ ਦੇ ਨਾਲ, ਵਿਧੀਵਤ ਕਹਿ ਦੇਵਾਂ, ਵਿਉਂਤਬੰਦ ਕਹਿ ਦੇਵਾਂ, ਚੋਣ ਲੜਨ ਦੇ ਤਾਂ ਇੱਛੁਕ ਸੀ, ਇਹਦੇ ਤਾਂ ਕੋਈ ਦੋ ਰਾਵਾਂ ਨਹੀਂ, ਕਿਉਂਕਿ ਹਰ ਬੰਦੇ ਦੀ ਇੱਛਾ ਹੁੰਦੀ ਹੈ ਵੀ ਮੈਂ ਮਤਲਬ ਖਾਸ ਤੌਰ ਤੇ ਆਪਣੇ ਬੇਟੇ ਲਈ ਉਹ ਚਾਹੁੰਦੇ ਸੀ ਵੀ ਉਹ ਚੋਣ ਲੜਨ, ਜਾਂ ਉਹ ਸ਼੍ਰੀ ਅਨੰਦਪੁਰ ਸਾਹਿਬ ਨੂੰ ਵੀ ਚਾਹੁੰਦੇ ਸੀ ਵੀ ਮੈਨੂੰ ਅਨੰਦਪੁਰ ਸਾਹਿਬ ਭੇਜ ਦਿਓ, ਅਨੰਦਪੁਰ ਸਾਹਿਬ ਸਰਦਾਰ ਪ੍ਰਗਟ ਸਿੰਘ ਹੋਰੀ ਵੀ ਕਹਿੰਦੇ ਸੀ ਮੈਨੂੰ ਭੇਜ ਦਿਓ। ਮੈਂ ਜਿਹੜੀ ਜੇਕਰ ਗੱਲ ਕਰਦਾ, ਉੱਥੇ ਨੌਜਵਾਨ ਜਿਹੜਾ ਜਿਹਦਾ ਤੁਸੀਂ ਕਹਿੰਦੇ ਵੀ ਉਹਦਾ ਸਿੱਖੀ ਪ੍ਰਭਾਵ ਆ ਕਾਂਗਰਸ ਪਾਰਟੀ ਵੱਲੋਂ, ਜਿਹਨੂੰ ਉਮੀਦਵਾਰ ਕੁਲਵੀਰ ਸਿੰਘ ਜੀਰਾ, ਉਹਨੂੰ ਥਾਪੜਾ ਸਰਦਾਰ ਰਾਣਾ ਗੁਰਜੀਤ ਸਿੰਘ ਦਾ।
ਕੁਲਵੀਰ ਸਿੰਘ
ਹੁਣ ਇੱਥੇ ਰਾਣਾ ਗੁਰਜੀਤ ਸਿੰਘ ਦੀ ਅਕਲ ਤੁਹਾਨੂੰ ਸਾਹਮਣੇ ਆਊਗੀ, ਉਹਨਾਂ ਦੇ ਰਾਜਨੀਤਿਕ ਫੈਸਲੇ ਕਰਨ ਦੀ ਗੱਲ ਆ ਜਿਹੜੀ ਸਾਹਮਣੇ ਆਊ। ਉਹਨਾਂ ਨੂੰ ਪਤਾ ਵੀ ਹੁਣ ਅੰਮ੍ਰਿਤਪਾਲ ਸਿੰਘ ਖਾਲਸਾ ਆ ਗਿਆ, ਅੰਮ੍ਰਿਤਪਾਲ ਸਿੰਘ ਖਾਲਸਾ ਦੇ ਆਉਣ ਨਾਲ ਸਮੀਕਰਨ ਇੱਕਦਮ ਬਦਲਨੇ ਨੇ, ਜਿਹੜੇ ਤੁਹਾਡੇ ਜਾਤੀ ਲਿੰਕ ਨੇ ਉਹਨਾਂ ਵਿੱਚ ਉਥਲ ਪੁੱਥਲ ਆ ਜਾਣੀ ਆ, ਉਹਨਾਂ ਵਿੱਚ ਇੱਕ ਉਬਾਲ ਆ ਜਾਣਾ, ਉਹ ਪਤਾ ਨਹੀਂ ਉਬਾਲ ਕੀ ਨਤੀਜਾ ਲੈ ਕੇ ਆਊ। ਰਾਣਾ ਗੁਰਜੀਤ ਸਿੰਘ ਨੇ ਉੱਥੋਂ ਕੁਲਵੀਰ ਸਿੰਘ ਜੀਰਾ ਨੂੰ ਭੇਜ ਕੇ, ਇੱਕ ਤਾਂ ਉਹ ਉਹਨਾਂ ਦੇ ਬਹੁਤ ਨੇੜੇ ਵੀ ਨੇ, ਉਹਨਾਂ ਨੂੰ ਪਿਆਰ ਵੀ ਕਰਦੇ ਨੇ, ਤੇ ਰਾਜਨੀਤੀ ਵਿੱਚ ਕੁਲਵੀਰ ਸਿੰਘ ਜੀਰਾ ਦੀ ਆਪਣੀ ਇੱਕ ਪਛਾਣ ਵੀ ਆ, ਉਹ ਵੀ ਬੜੀ ਜੁਰਤ ਨਾਲ ਗੱਲ ਕਰਦੇ ਨੇ। ਲੇਕਿਨ ਰਾਣਾ ਗੁਰਜੀਤ ਸਿੰਘ ਨੇ ਉਹਨਾਂ ਦੀ ਉੱਥੇ ਚੋਣ ਕਰਾ ਕੇ ਉਹਨਾਂ ਨੂੰ ਥਾਪੜਾ ਦੇ ਕੇ, ਮੈਂ ਤੇ ਨਹੀਂ ਸੁਣਿਆ, ਉਹ ਕਹਿੰਦੇ ਵੀ ਕਹਿੰਦੇ ਨੇ ਵੀ ਮੈਂ ਕੁਲਵੀਰ ਸਿੰਘ ਜੀਰਾ ਦੀ ਸਿਫਾਰਸ਼ ਕਰਕੇ ਆ ਵੀ ਉਹਨੂੰ ਟਿਕਟ ਦੇ ਦਿਓ। ਇਹ ਵੀ ਰਾਣਾ ਗੁਰਜੀਤ ਸਿੰਘ ਦਾ ਇੱਕ ਆਪਣੀ ਤਰ੍ਹਾਂ ਦਾ ਫੈਸਲਾ ਸਰਦਾਰ ਪ੍ਰਗਟ ਸਿੰਘ ਹੋਰਾਂ ਦਾ ਕਾਂਗਰਸ ਪਾਰਟੀ ਵਿੱਚੋਂ ਤੇ ਰਾਣਾ ਗੁਰਜੀਤ ਸਿੰਘ ਦਾ। ਅੰਮ੍ਰਿਤਪਾਲ ਸਿੰਘ ਦੇ ਚੋਣ ਮੈਦਾਨ ਵਿੱਚ ਆਉਣ ਨਾਲ ਨੀਤੀ ਜਿਹਨੂੰ ਕਹਿੰਦੇ ਨੇ ਵੀ ਸਾਨੂੰ ਹੁਣ ਕੀ ਕਰਨਾ ਚਾਹੀਦਾ, ਉਹਨਾਂ ਦੇ ਫੈਸਲਿਆਂ ਤੋਂ ਤੁਹਾਨੂੰ ਨੀਤੀ ਦੀ ਸਮਝ ਆਉਣ ਲੱਗਦੀ ਆ ਵੀ ਨੀਤੀ ਕੀ ਹੁੰਦੀ ਆ। ਚੋਣ ਲੜਨ ਤੋਂ ਪਹਿਲਾਂ ਤੁਹਾਨੂੰ ਉਹਨਾਂ ਦ੍ਰਿਸ਼ਾਂ ਨੂੰ ਦੇਖਣਾ ਪੈਂਦਾ, ਚੋਣ ਦੇ ਅਖਾੜੇ ਵਿੱਚ ਕੁੱਦਣ ਤੋਂ ਪਹਿਲਾਂ ਉਹ ਦ੍ਰਿਸ਼ ਤੁਹਾਨੂੰ ਦੇਖਣੇ ਪੈਂਦੇ ਨੇ। ਨਿਸ਼ਚਿਤ ਤੌਰ ਤੇ ਅੰਮ੍ਰਿਤਪਾਲ ਸਿੰਘ ਦੇ ਚੋਣ ਮੈਦਾਨ ਵਿੱਚ ਆਉਣ ਨਾਲ ਉਹ ਜਿਹੜਾ ਚੋਣ ਹਲਕਾ ਉਹ ਰੌਚਕ ਵੀ ਹੋ ਗਿਆ ਤੇ ਲੋਕਾਂ ਦਾ ਧਿਆਨ ਵੀ ਉਹਦੇ ਵੱਲ ਕੇਂਦਰਿਤ ਹੋ ਗਿਆ। ਆਉਣ ਵਾਲੇ ਸਮੇਂ 'ਚ ਆਪਾਂ ਨੂੰ ਪਤਾ ਲੱਗੂਗਾ ਜਦੋਂ ਪੇਪਰ ਭਰੇ ਜਾਣਗੇ, ਅਸਲੀ ਦ੍ਰਿਸ਼ ਆ ਜਿਹੜਾ ਜਦੋਂ ਪੇਪਰ ਭਰੇ ਜਾਂਦੇ ਨੇ ਤੇ ਉਹਨਾਂ ਵਿੱਚ ਉਹਨਾਂ ਨੇ ਨਾਂ ਵਾਪਸ ਲੈਣੇ ਹੁੰਦੇ ਨੇ, ਨਾਂ ਵਾਪਸ ਆ ਜਾਂਦੇ ਨੇ, ਫਿਰ ਸਾਡੇ ਕੋਲ ਸਾਰੀ ਤਸਵੀਰ ਆ ਜਾਂਦੀ ਹੈ। ਜਦੋਂ ਸਾਰੀ ਤਸਵੀਰ ਆ ਜੂ ਆਪਾਂ ਫਿਰ ਇਹਦੇ ਬਾਰੇ ਚਰਚਾ ਕਰਾਂਗੇ।
ਬਿਲਕੁਲ ਹਾਲਾਤ ਇਦਾਂ ਹੀ ਬਦਲਦੇ ਨੇ। ਕੋਈ ਸਮਾਂ ਸੀ ਜਦੋਂ ਸਰਗੋਸ਼ੀਆਂ ਸਨ ਕਿ ਇੱਥੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਕੋਈ ਬਦਲ ਨਹੀਂ, ਕੋਈ ਮੁਕਾਬਲਾ ਨਹੀਂ, ਬਹੁਤ ਤਕੜੇ ਉਮੀਦਵਾਰ, ਤੇ ਜਿੰਨੇ ਵੱਡੇ ਪੱਧਰ ਤੇ ਉਹਨਾਂ ਨੇ ਚੋਣ ਮੁਹਿੰਮ ਆਰੰਭੀ ਹੋਈ ਸੀ, ਲੱਗਦਾ ਸੀ ਕਿ ਉਹਨਾਂ ਦਾ ਮੁਕਾਬਲਾ ਨੇੜੇ ਤੇੜੇ ਵੀ ਕੋਈ ਉਮੀਦਵਾਰ ਨਹੀਂ ਕਰ ਸਕੇਗਾ। ਪਰ ਹਾਲਾਤ ਬਦਲਦੇ, ਉਹਨਾਂ ਤੋਂ ਕੋਈ ਗੱਲਾਂ ਜਾਤੀ ਆਧਾਰ ਤੇ ਆਖੀਆਂ ਗਈਆਂ, ਫਿਰ ਹਾਲਾਤ ਬਦਲੇ, ਫਿਰ ਹਾਲਾਤ ਬਦਲੇ, ਵਿਰਸਾ ਸਿੰਘ ਵਲਟੋਹਾ ਮੈਦਾਨ ਵਿੱਚ ਆ ਗਏ, ਭਾਈ ਅੰਮ੍ਰਿਤਪਾਲ ਸਿੰਘ ਆ ਗਏ, ਕਾਂਗਰਸ ਦੇ ਆ ਗਏ। ਚਲੋ ਆਉਣ ਵਾਲੇ ਟਾਈਮ ਵਿੱਚ ਜਿਹੜੇ ਹਾਲਾਤ ਬਣਨਗੇ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਫਿਲਹਾਲ ਇੰਨਾ ਹੀ, ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਡਾ ਚੈਨਲ Awaaz E Khalak ਤੁਸੀਂ ਵੇਖਦੇ ਰਹਿਣਾ, ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਯੋਗ ਟਿੱਪਣੀ ਜ਼ਰੂਰ ਕਰਨਾ। ਧੰਨਵਾਦ। ਗਿਆਨੀ ਤਰਲੋਚਨ ਸਿੰਘ ਭੰਬਲ।
ਬਹੁਤ ਬਹੁਤ ਧੰਨਵਾਦ।